ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਅੱਜ ਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਰਾਮਦੇਵ ਦੀਆਂ ਵਧੀਆਂ ਮੁਸ਼ਕਲਾਂ, ਆਏ ਦਿਨ ਕਿਸੇ ਨਾ ਕਿਸੇ ਬਿਆਨ ਨੂੰ ਲੈ ਕੇ ਰਾਮਦੇਵ ਸਮੱਸਿਆਵਾਂ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਹੁਣ ਸ਼ਰਬਤ ਵਾਲੇ ਬਿਆਨ ਨੂੰ ਲੈ ਕੇ ਕਸੁੱਤੇ ਘਿਰ ਗਏ ਨੇ ਰਾਮਦੇਵ ਤੇ ਮਾਮਲਾ ਦਿੱਲੀ ਹਾਈ ਕੋਰਟ ਪਹੁੰਚ ਗਿਆ ਤੇ ਹਾਈ ਕੋਰਟ ਨੇ ਅਹਿਮ ਫਟਕਾਰ ਹੈ ਜਿਹੜੀ ਉਹ ਰਾਮਦੇਵ ਨੂੰ ਲਗਾਈ ਹੈ ਤੇ ਤਿੱਖੀਆਂ ਟਿੱਪਣੀਆਂ ਕੀਤੀਆਂ ਨੇ। ਅੰਮ੍ਰਿਤਪਾਲ ਦੇ ਸਮਰਥਕਾਂ ਦੀ ਚੈਟ ਲੀਕ ਮਾਮਲੇ 'ਚ ਵੱਡਾ ਐਕਸ਼ਨ, ਜਿੱਥੇ ਬੀਤੇ ਦਿਨਾਂ ਤੋਂ ਅੰਮ੍ਰਿਤਪਾਲ ਦੇ ਸਮਰਥਕਾਂ ਦੀ ਇੱਕ ਚੈਟ ਹੈ ਜਿਹੜੀ ਉਹ ਵਾਇਰਲ ਹੋ ਰਹੀ ਹੈ, ਤਾਂ ਉਸ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਹੈ ਤੇ ਦੋ ਸਮਰਥਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਤੇ ਯੂਆਪਾ ਐਕਟ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਐਮਪੀ ਅੰਮ੍ਰਿਤਪਾਲ ਸਿੰਘ ਦੀ ਗੈਂਗਸਟਰ ਭੁੱਲਰ ਬਾਰੇ ਆਡੀਓ ਵਾਇਰਲ, ਤਾਂ ਬੀਤੇ ਕੱਲ੍ਹ ਹੀ ਇੱਕ ਆਡੀਓ ਜਿਹੜੀ ਉਹ ਵਾਇਰਲ ਹੋਈ ਹੈ ਗੈਂਗਸਟਰ ਭੁੱਲਰ ਬਾਰੇ, ਜਿਸ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਵਿੱਚ ਜਿਹੜੀ ਹੈ ਗੱਲਬਾਤ ਚੱਲ ਰਹੀ ਹੈ ਤੇ ਇਸ ਨੂੰ ਲੈ ਕੇ ਬਿਕਰਮ ਮਜੀਠੀਆ ਵੱਲੋਂ ਵੱਡਾ ਦਾਅਵਾ ਵੀ ਠੋਕਿਆ ਗਿਆ ਹੈ। ਡੈਮ ਦੇ ਖੋਲ੍ਹ ਦਿੱਤੇ ਫਲੱਡ ਗੇਟ, ਨਦੀ ਦਾ ਪਾਣੀ ਹੋਇਆ ਓਵਰਫਲੋ। ਤਾਂ ਜਿੱਥੇ ਇੱਕ ਪਾਸੇ ਦੇਖਿਆ ਗਿਆ ਕਿ ਜੰਮੂ ਕਸ਼ਮੀਰ 'ਚ ਬੱਦਲ ਫਟਿਆ, ਤਾਂ ਦੂਜੇ ਪਾਸੇ ਡੈਮ 'ਚ ਜਿਹੜੇ ਆ ਉਹ ਫਲੱਡ ਗੇਟ ਖੋਲ੍ਹ ਦਿੱਤੇ ਆ ਤੇ ਨਦੀ ਦਾ ਪਾਣੀ ਓਵਰਫਲੋ ਹੋਣ ਕਾਰਨ ਜਿਹੜੇ ਇਹ ਗੇਟ ਖੋਲ੍ਹੇ ਗਏ ਨੇ ਤੇ ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਪਟਿਆਲਾ ਡੀਸੀ ਦੀਆਂ ਵਧੀਆਂ ਮੁਸ਼ਕਲਾਂ, ਤਾਂ ਜੋ ਜ਼ਮੀਨ ਦਾ ਮਾਮਲਾ ਹੈ ਅਤੇ ਉਸ ਮਸਲੇ ਨੂੰ ਲੈ ਕੇ 77 ਸਾਲ ਬਾਅਦ ਹੁਣ ਐਕਸ਼ਨ ਹੋਣੇ ਸ਼ੁਰੂ ਹੋਏ ਨੇ, ਜਿਸ ਦੇ ਚੱਲਦਿਆਂ ਜਿੱਥੇ ਡੀਸੀ ਦਫ਼ਤਰ ਦਾ ਸਾਰਾ ਸਮਾਨ ਜ਼ਬਤ ਕੀਤਾ ਗਿਆ, ਤਾਂ ਉੱਥੇ ਹੀ ਡੀਸੀ ਪਟਿਆਲਾ ਦੀ ਜਿਹੜੀ ਆ ਤੀਜਾ ਹਿੱਸਾ ਉਹ ਤਨਖਾਹ ਵੀ ਅਟੈਚ ਹੈ ਜਿਹੜੀ ਮਾਮਲੇ ਨਾਲ ਕਰ ਦਿੱਤੀ ਹੈ। WhatsApp chat ਮਾਮਲੇ ਤੇ ਮੰਤਰੀ ਧਾਲੀਵਾਲ ਦਾ ਵੱਡਾ ਬਿਆਨ, ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਆਏ ਦਿਨ ਸਿਆਸਤ ਹੈ ਜਿਹੜੀ ਉਹ WhatsApp chat leak ਮਾਮਲੇ ਨੂੰ ਲੈ ਕੇ ਗਰਮਾ ਰਹੀ ਹੈ, ਤਾਂ ਹੁਣ ਮੰਤਰੀ ਧਾਲੀਵਾਲ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜੋ ਕਿਸੇ ਖਿਲਾਫ ਕੋਈ ਸਾਜ਼ਿਸ਼ ਕਰ ਰਿਹਾ ਅਤੇ ਸੂਬੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਬਾਜਵਾ ਦੀ ਹਾਲੇ ਨਹੀਂ ਹੋਵੇ ਗ੍ਰਿਫਤਾਰੀ, ਤਾਂ ਸਰਕਾਰ ਵੱਲੋਂ ਅਹਿਮ ਜਿਹੜੀ ਜਾਣਕਾਰੀ ਹਾਈ ਕੋਰਟ ਵਿੱਚ ਦਿੱਤੀ ਗਈ ਹੈ ਅਤੇ ਜੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਹਾਈ ਕੋਰਟ 'ਚ ਪਟੀਸ਼ਨ ਪਾਈ ਗਈ ਸੀ ਕਿ ਉਹਨਾਂ ਦੇ ਖਿਲਾਫ ਧੱਕੇਸ਼ਾਹੀ ਹੋ ਰਹੀ ਹੈ ਤੇ ਰਾਜਨੀਤੀ ਦੇ ਤਹਿਤ FIR ਦਰਜ ਕੀਤੀ ਗਈ ਹੈ, ਤਾਂ ਉਸ ਮਾਮਲੇ 'ਚ ਹਾਈ ਕੋਰਟ 'ਚ ਸੁਣਵਾਈ ਹੋਈ ਹੈ, ਜਿਸ ਦੇ ਚੱਲਦਿਆਂ ਸਟੇਟਸ ਰਿਪੋਰਟ ਹੈ ਉਹ ਸਰਕਾਰ ਤੋਂ ਹਾਈ ਕੋਰਟ ਨੇ ਮੰਗੀ ਸੀ। ਤਾਂ ਹਾਈ ਕੋਰਟ ਅੱਗੇ ਅੱਜ ਸਟੇਟਸ ਰਿਪੋਰਟ ਸਰਕਾਰ ਨੇ ਪੇਸ਼ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਕਿ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਤਾਂ ਹਲੇ ਕਿਸੇ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਏਗੀ। ਤਾਂ ਉਧਰ ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਮੀਡੀਆ ਵਿੱਚ ਗੱਲਬਾਤ ਕਰਨ ਤੇ ਫਿਲਹਾਲ ਰੋਕ ਲਗਾ ਦਿੱਤੀ ਹੈ ਤੇ ਉੱਥੇ ਹੀ ਜਿਹੜੇ ਆ ਗ੍ਰਿਫਤਾਰੀ ਨੂੰ ਲੈ ਕੇ ਵੀ ਅਹਿਮ ਜਿਹੜੇ ਆ ਹੁਕਮ ਜਾਰੀ ਕਰ ਦਿੱਤੇ ਹੈ ਕਿ ਜੇਕਰ ਗ੍ਰਿਫਤਾਰੀ ਹੁੰਦੀ ਹੈ ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ। ਰਾਜਾ ਵੜਿੰਗ ਗੁੰਮਸ਼ੁਦਾ ਦੇ ਪੋਸਟਰ ਲਗਾਉਣ ਵਾਲਿਆਂ ਨੂੰ ਹੋਏ ਸਿੱਧੇ, ਤਾਂ ਲੁਧਿਆਣਾ ਵਿੱਚ ਐਮਪੀ ਰਾਜਾ ਵੜਿੰਗ ਦੇ ਗੁੰਮਸ਼ੁਦਾ ਦੇ ਪੋਸਟਰ ਲਗਾਏ ਗਏ ਸੀ, ਉਸ ਨੂੰ ਲੈ ਕੇ ਰਾਜਾ ਵੜਿੰਗ ਨੇ ਸਿੱਧੇ ਜਿਹੜੇ ਆ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਕਿਹਾ ਹੈ ਕਿ ਰਾਜਾ ਵੜਿੰਗ ਹਮੇਸ਼ਾ ਲੁਧਿਆਣਾ ਵਿੱਚ ਹੀ ਰਹਿੰਦੇ ਆ ਤੇ ਲੁਧਿਆਣਾ ਦੇ ਲੋਕਾਂ ਲਈ ਹਰ ਵਕਤ ਕੰਮ ਕਰ ਰਹੇ ਆ।
ਪੇਸ਼ੀ ਭੁਗਤਣ ਆਏ ਨੌਜਵਾਨ ਦਾ ਕਤਲ। ਫਾਜ਼ਿਲਕਾ ਕੋਰਟ ਵਿੱਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਅਚਾਨਕ ਇੱਕ ਪੇਸ਼ੀ ਭੁਗਤਣ ਆਏ ਨੌਜਵਾਨ ਦਾ ਕਤਲ ਕਰ ਦਿੱਤਾ। ਤਾਂ ਇਸ ਸਮੇਂ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਨੌਜਵਾਨ ਨੂੰ ਮਾਰ ਦਿੱਤਾ ਅਤੇ ਮੌਕੇ ਤੇ ਫਰਾਰ ਹੋ ਗਏ ਅਤੇ ਉੱਥੇ ਹੀ ਭਗਦੜ ਵੀ ਮਚਦੀ ਦਿਖਾਈ ਦਿੱਤੀ ਤੇ ਉੱਥੇ ਹੀ ਮਾਪਿਆਂ ਵੱਲੋਂ ਵੀ ਵੱਡੇ ਜਿਹੜੇ ਦੋਸ਼ ਲਗਾਏ ਗਏ ਆ ਕਿ ਉਹ ਕਹਿ ਰਹੇ ਸੀ ਕਿ ਤੂੰ ਸਾਨੂੰ ਕਿਤੇ ਟੱਕਰੀਂ। ਹਮਲਾਵਰਾਂ ਬਾਰੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਕਹਿ ਰਹੇ ਸੀ ਕਿ ਸਾਨੂੰ ਕਿਤੇ ਟੱਕਰੀਂ, ਅਸੀਂ ਇਹ ਤੈਨੂੰ ਜਿੰਦਾ ਨਹੀਂ ਛੱਡਾਂਗੇ। ਤਾਂ ਉਸ ਦੇ ਚੱਲਦਿਆਂ ਕਿਤੇ ਨਾ ਕਿਤੇ ਵੱਡੀ ਘਟਨਾ ਸਾਹਮਣੇ ਆਈ ਹੈ। ਸੋਨੇ ਦੇ ਰੇਟ ਨੇ ਤੋੜੇ ਸਾਰੇ ਰਿਕਾਰਡ। ਤਾਂ ਰਿਕਾਰਡ ਤੋੜ ਰੇਟ ਹੈ ਜਿਹੜਾ ਉਹ ਸੋਨੇ ਦਾ ਅੱਜ ਦਰਜ ਹੋਇਆ, ਜਿਸ ਦੇ ਚੱਲਦਿਆਂ 1 ਲੱਖ ਤੋਂ ਪਾਰ ਰੇਟ ਆ ਜਿਹੜਾ ਸੋਨੇ ਦਾ ਚਲਾ ਗਿਆ। ਜਿੱਥੇ ਇੱਕ ਪਾਸੇ ਕੁਝ ਦਿਨ ਪਹਿਲਾਂ ਸੋਨੇ ਦੇ ਰੇਟ ਵਿੱਚ ਗਿਰਾਵਟ ਆਈ ਸੀ, ਪਰ ਉੱਥੇ ਹੀ ਇੱਕੋ ਲਖਤ ਇੰਨੀ ਕੀਮਤ ਵੱਧ ਗਈ ਸੋਨੇ ਦੀ ਕਿ 1 ਲੱਖ ਦੇ ਕਰੀਬ ਜਿਹੜਾ ਸੋਨੇ ਦੇ ਰੇਟ ਹੋ ਗਏ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਵੱਡੀਆਂ ਤਾਜ਼ਾ ਖਬਰਾਂ ਨਾਲ ਮੁੜ ਤੋਂ ਜੁੜਾਂਗੇ। ਬਣੇ ਰਹੋ NRI TV ਨਾਲ।